ਠੀਕ ਹੈ, ਉਹ ਮੈਂ ਜਮ੍ਹਾਂ ਕਰਾ ਦਿੱਤਾ ਵੀਰ। ਕਿਸੇ ਨੇ ਨਿਹੰਗ ਸੀ ਵੀਰ, ਕੋਈ ਆਇਆ, ਉਹ ਕਹਿੰਦਾ ਮੈਂ ਰੁ- ਅਹ ਰਾਣਾ ਬੜਜੂ ਦਾ ਛੋਟਾ ਭਾਈ ਹੈ, ਬੜਾ ਭਾਈ ਹੈ ਮੈਂ। ਉਹ ਨਾ ਮੇਰੇ ਵੀਰ ਖਿੱਸੇ ਮਤੇ ਪਿਸਟਲ ਚ ਕੱਢ ਲਿਆ। ਹਾਂਜੀ, ਤੇ ਮੈਂ ਰਾਣਾ ਬੜਜੂ ਨੂੰ ਚੱਕਿਆ ਉਹਦਾ ਵੀਰ, ਗੱਡੀ ਮੈਂ ਖੁਦ ਆਪ ਬਾਇਆ ਚੱਕ ਕੇ ਵੀਰ, ਉਹ ਲੈ ਕੇ ਗਏ ਵੀਰ ਹਸਪੀਟਲ ਚ।
ਜ਼ਖਮੀ ਹਾਲਤ 'ਚ ਤੁਹਾਡੇ ਕੁੜਤੇ ਦੇ ਉੱਤੇ ਲਹੂ ਦੇ ਵੀ ਨਿਸ਼ਾਨ ਨੇ ਬਾਈ ਰਾਣੇ ਦੇ।
ਹਾਂਜੀ ਹਾਂਜੀ ਵੀਰ, ਮੈਂ ਹੀ ਚੱਕਿਆ ਖੁਦ ਆਪ।
ਇਹ ਬੜਾ ਕਾਲਾ ਦਿਨ ਹੁੰਦਾ ਵੀ ਕਿਸੇ ਕਬੱਡੀ ਖਿਡਾਰੀ ਦੇ ਲਹੂ ਦੇ ਨਾਲ ਕੁੜਤਾ ਭਿੱਜਣਾ।
ਬਸ ਵੀਰ, ਇੰਨਾ ਸੋਹਣਾ ਵੀਰ ਕੁ- ਆਹ ਹੋਰ ਦਾ ਟੂਰਨਾਮੈਂਟ ਹੋਰ ਦਾ ਵੀਰ ਸਾਰਾ ਖਰਾਬ ਹੋ ਗਿਆ ਵੀਰ।
ਮਨ ਦੁੱਖ ਰਿਹਾ ਕਿਉਂਕਿ ਤੁਸੀਂ ਕਈ ਮਹੀਨਿਆਂ ਤੋਂ ਤਿਆਰੀ ਕਰ ਰਹੇ ਹੋ ਇਹਦੀ।
ਵੀਰ ਚ- ਮਹੀਨੇ ਵੀਰ ਦੋ ਹੋ ਗਏ ਵੀਰ ਤਿਆਰੀ ਕਰ ਰਹੀ, ਸਾਰਾ ਕੁਝ ਕਰ ਰਹੇ, ਤੇ ਚਾਰ ਅੱਜ ਆਖਰੀ ਦਿਨ ਸੀ ਵੀਰ ਆਪਣਾ। ਹਾਂਜੀ ਹਾਂ, ਦੋ ਮੈਚ ਤੱਕ ਵੀਰ ਆਪਣੇ ਇਨਾਮ ਵੰਡ ਹੋ ਜਾਣ ਤੇ ਪਲੇਅਰ ਨੂੰ ਦੇ ਹੋ ਜਾਣ ਸੀ।
ਰਾਣੇ ਬਾਈ ਦਾ ਪਿਸਟਲ ਸੀਗਾ ਨਾਲ, ਉਹਨਾਂ ਨੇ ਸ਼ਾਇਦ ਉਹ ਉਹ ਰੋਂਦਾਂ ਵਾਲੀ ਉਹ ਵੀ ਪਾਈ ਹੋਈ ਸੀ, ਉਹ ਉਹ ਵੀ ਲੱਭੀ ਕਿ ਨਹੀਂ?
ਹਾਂਜੀ ਹਾਂ, ਉਹ ਵੀਰ ਲੱਗੀ ਹੋਈ ਹੈ ਲੱਕ ਤੇ। ਮੈਂ ਪਿਸਟਲ ਚੱਕਿਆ, ਜੇਬ 'ਚ ਪਾ ਲਿਆ, ਮੈਂ ਕੋਈ ਛੇੜਖਾਨੀ ਨਾ ਕਰ ਦੇਵੇ ਜਾਂ ਕਿਸੇ ਨੂੰ ਕੱਢ ਨਾ ਲਵੇ ਕਿ ਰੁਪਏ ਵੀਰ ਨੂੰ ਦੇ ਦੂੰਗਾ ਜਾਂ ਆਪਣੇ ਮੁਲਾਜ਼ਮ ਪੁਲਿਸ ਮੁਲਾਜ਼ਮ ਦੇ ਦੂੰਗਾ ਕਿਸੇ ਨੂੰ। ਪਰ ਅ, ਮੈਂ ਉਸ ਟਾਈਮ ਰਾਣੇ ਬਾਈ ਨੂੰ ਚੱਕ ਕਰਤਾ, ਮੈਂ ਚੱਕਿਆ ਹੋਇਆ ਸੀ, ਕਿਸੇ ਨੇ ਪਿੱਛੇ ਦੇ ਆ ਕੇ ਮੇਰਾ ਪਿਸਟਲ ਕੱਢ ਲਿਆ। ਮੈਨੂੰ ਪੁੱਛਿਆ, ਮੈਂ ਕਿਹਾ ਪਿਸਟਲ ਨਾ ਕੱਢ ਵੀਰ। ਉਹ ਕਹਿੰਦਾ ਮੈਂ ਰਾਣੇ ਭਾਈ ਦਾ ਕੋਈ ਭਾਈ ਆ, ਕਹਿੰਦਾ ਨਿਹੰਗ ਬੰਦਾ ਸੀ, ਸਰਦਾਰ ਸੀ, ਦਮਾਲਾ ਸਜਾਇਆ ਹੋਇਆ ਸੀ।
ਕੀ ਤੁਸੀਂ ਉਹਦਾ ਸ਼ਕਲ ਪਛਾਣ ਸਕਦੇ ਹੋ?
ਹਾਂਜੀ ਹਾਂਜੀ ਵੀਰ ਬਿਲਕੁਲ, ਬਾਕੀ ਲਾਈਵ ਆਪਾਂ ਕੱਢੂਗੇ, ਵੀਡੀਓ ਮੇਰੇ ਕੋਲ ਹੈਗੀ ਵੀ ਹੈ, ਜੇ ਮੈਂ ਮਿਲੀ ਮੈਂ ਉਹਦੀ ਸ਼ਕਲ ਪਛਾਣ ਲੂੰਗਾ।
ਪਰ ਇਹ ਕਿੱਡੀ ਮਾੜੀ ਗੱਲ ਆ, ਦੇਖੋ ਪੰਜਾਬੀਓ, ਇਹ ਕਿੰਨੇ ਵੱਡੇ ਕਬੱਡੀ ਖਿਡਾਰੀ ਦਾ ਕਤਲ ਹੋ ਗਿਆ ਤੇ ਇੱਕ ਮੌਕਾ ਪ੍ਰਸਤ ਬੰਦਾ ਆਇਆ, ਉਹਦਾ ਪਿਸਟਲ ਕੱਢ ਕੇ ਫਰਾਰ ਹੋ ਗਿਆ। ਇਹ ਕਿੱਡੀ ਲਾਹਨਤ ਵਾਲੀ ਗੱਲ ਆ ਬਾਈ। ਜੇ ਮਤਲਬ ਪੂਰੇ ਪੰਜਾਬ ਨੂੰ ਕੀ ਕਹਿੰਦੇ ਹੋ, ਕਿਉਂਕਿ ਆਪਾਂ ਤਾਂ ਸ਼ੌਂਕ ਨੂੰ ਕਬੱਡੀ ਕਰਾਉਂਦੇ ਆ ਵੀ ਸਾਡੇ ਪਲੇਅਰ ਗਾਂਹ ਵਧਣ।
ਸਹੀ ਗੱਲ ਜੀ, ਐਦਾਂ ਦਾ ਵੀਰ ਨਾ ਕਰਿਆ ਕਰੋ ਜੀ। ਹੁਣ ਆਪਾਂ ਇੰਨਾ ਵਧੀਆ ਸ਼ੌਂਕ ਨਾਲ ਵੀ ਟੂਰਨਾਮੈਂਟ ਕਰਵਾ ਜਾਂਦੇ, ਸੋਹਣੇ ਇਨਾਮ ਹੈ ਵੀਰ, ਦੋ ਢਾਈ ਕਰੋੜ ਰੁਪਏ ਲਾਇਆ ਏ, ਸਾਰਾ ਬਰਬਾਦ ਹੋ ਗਿਆ ਵੀਰ ਅੱਜ ਦੇ ਟਾਈਮ 'ਚ। ਹਾਂਜੀ ਹਾਂ।
ਬਿਲਕੁਲ ਬਾਈ, ਤੁਸੀਂ ਆਪਣਾ ਧਿਆਨ ਰੱਖੋ ਤੇ ਉਹ ਬੰਦਾ ਲੱਭਣ 'ਚ ਜੇ ਸਾਡੀ ਹੈਲਪ ਹੋਈ ਅਸੀਂ ਵੀ ਜ਼ਰੂਰ ਤੁਹਾਡੀ ਕਰਾਂਗੇ।
ਹਾਂਜੀ ਹਾਂ ਵੀਰ, ਮੈਂ ਇੱਕ ਦੋ ਦਿਨ ਤੱਕ ਬੰਦਾ ਲੱਭ ਲੂੰਗਾ ਵੀਰ, ਮੈਂ ਪਛਾਣ ਲੂੰਗਾ ਬੰਦਾ, ਮੈਨੂੰ ਪੂਰਾ ਪਛਾਣ ਹੈ, ਦਮਾਲਾ ਬੰਨਿਆ ਪਿਆ, ਮੁੱਛਾਂ ਰੱਖੀ ਵੀ ਤੀਆਂ, ਪੱਕੇ ਰੰਗ ਦਾ। ਉਹ ਕਹਿੰਦਾ ਮੈਂ ਰਾਣੇ ਦਾ ਭਾਈ ਆ, ਕਹਿੰਦਾ ਮੈਂ, ਕਹਿੰਦਾ ਬਾਬਾ ਕਹਿੰਦਾ ਮੈਂ ਦਾ, ਕਹਿੰਦਾ ਉਹਨੇ ਨਾਮ ਵੀ ਕਿਹਾ ਸੀ ਮੈਨੂੰ, ਪਰ ਉਹ ਬੰਦਾ ਨਹੀਂ ਵੀਰ ਮੈਨੂੰ ਲੱਭਿਆ ਇੱਥੇ ਆਇਆ ਕਿਤੇ, ਜੇ ਲੱਭਿਆ ਮੈਂ ਖੁਦ ਜਿਹਦੀ ਪਛਾਣ ਲੂੰਗਾ।
ਹੂੰ। ਤੁਸੀਂ ਉਹਦਾ ਮੌਕੇ ਤੇ ਜਦੋਂ ਗੋਲੀਆਂ ਚੱਲੀਆਂ ਉਦੋਂ ਤੁਸੀਂ ਭੱਜਦੇ ਹੋਏ ਗਏ, ਤਾਂ ਕੀ ਤੁਸੀਂ ਕਾਤਲਾਂ ਨੂੰ ਦੇਖ ਪਾਏ?
ਮੈਂ ਭੱਜਦੇ ਹੋਏ ਗਿਆ ਸੀ
ਕੀ ਸੀਗਾ ਉਹਨਾਂ ਦਾ ਸਿਸਟਮ?
ਅਹ ਵੀਰ, ਉਹ ਬੋਟ ਜਿਵੇਂ ਰਾਣੇ ਬਾਈ ਦੀ ਅਹ ਉਰੇ ਬੋਡੀ ਪਈ ਸੀ ਬਿਲਕੁਲ ਨੀਚੇ, ਅਹ ਬੈਲਟ ਲੱਗੀ ਹੁੰਦੀ ਅਸਲੇ ਵਾਲੀ, ਉਹ 'ਚ ਰੌਂਦ ਵੀ ਪਏ ਸੀ, ਤੇ ਮੈਂ ਇਕੱਲਾ ਪਿਸਟਲ ਕੱਢ ਲਿਆ।
ਜੀ।
ਹਾਂਜੀ ਹਾਂ, ਕੱਢ ਕੇ ਮੈਂ ਰੱਖ ਲਿਆ ਇੰਨੇ ਨੂੰ ਵੀਰ ਮੈਂ ਚੱਕਿਆ ਰਾਣੇ ਵੀਰ ਨੂੰ, ਦੋ ਬੰਦੇ ਹੋਰ ਆਏ, ਕੋਈ ਹੱਥ ਵੀ ਨਹੀਂ ਪਾੜਤਾ ਵੀਰ ਉਸ ਟਾਈਮ ਵੀਰ।
ਤੁਸੀਂ ਹਸਪਤਾਲ ਲੈ ਕੇ ਗਏ ਹੋ, ਸਿਹਤ ਬਾਰੇ ਡਾਕਟਰ ਨੇ ਕੀ ਕਿਹਾ?
ਉਹਦੇ ਵੀਰ ਵੀਰ ਉਸਦੇ ਵੀਰ ਸਾਹ ਚੱਲ ਰਹੇ ਸੀ ਵੀਰ, ਕੋਈ ਹੱਥ ਨਹੀਂ ਪਾੜਤਾ। ਚੱਕ ਕੇ ਵੀਰ ਇੱਕ ਮੁੰਡਾ ਹੋਰ ਬੁਲਾਇਆ ਮੈਂ ਨਾਲ ਦਾ, ਚੱਕੇ ਹੱਥ ਪਾਇਆ ਲੈ ਗਏ, ਪਰ ਪਿੱਛੇ ਦੇ ਕੋਈ ਇੱਕ ਮੁੰਡਾ ਆਇਆ, ਉਹਨਾਂ ਵੀਰ ਅਹ ਖਿੱਸੇ ਮਤੇ ਕੱਢ ਲਿਆ।
ਸਾਹ ਚੱਲ ਰਹੇ ਸੀ, ਕੀ ਕੋਈ ਆਖਰੀ ਗੱਲ ਕਰ ਪਾਏ ਰਾਣਾ ਬਾਈ?
ਨਹੀਂ ਵੀਰ, ਕੋਈ ਗੱਲ ਨਹੀਂ ਕਰੀ, ਬਸ ਸਾਹ ਚੱਲ ਰਹੀ ਸੀ। ਸਾਨੂੰ ਇਹ ਕਿ ਜਲਦੀ ਜਲਦੀ ਨੂੰ ਗੱਡੀ ਮੈਂ ਬਾਹਰ ਹਸਪੀਟਲ ਲੈ ਜਾਓ, ਬਾਕੀ ਰੱਬ ਦੀ ਕਿਰਪਾ ਨਾਲ ਸਹੀ ਰਵੇ।
ਬਲੱਡ ਬਹੁਤ ਬਲੱਡ ਬਲੱਡ ਬਹੁਤ ਜ਼ਿਆਦਾ ਨਿਕਲ।
ਹਾਂਜੀ, ਬਲੱਡ ਬਹੁਤ ਜ਼ਿਆਦਾ ਨਿਕਲ ਗਿਆ। ਅਹ ਕਹਿੰਦੇ ਰ- ਰੁਮਾਲ ਪਾ ਕੇ ਵੀਰ ਗੋਲੀ ਮਾਰੀ ਹੈ।
ਹੂੰ ਆਹੋ, ਦੱਸਣ ਵਾਲੇ ਦੱਸਦੇ, ਕਹਿੰਦੇ
ਹਾਂਜੀ ਹਾਂ।
ਬਾਈ ਦੇ ਮੂੰਹ ਤੇ ਕਾਲਾ ਰੁਮਾਲ ਪਾਇਆ ਤੇ ਲੋਕਾਂ ਨੂੰ ਇਹ ਲੱਗਣ ਲੱਗ ਪਿਆ ਸ਼ਾਇਦ ਦੋਸਤ ਹੋਣਗੇ, ਠਿੱਠ ਕਰਦੇ ਆ, ਪਰ ਜਿੰਨੀ ਚਿਰ ਨੂੰ ਰਾਣਾ ਵੀ ਸਮਝ ਪਾਉਂਦਾ ਉਨੀ ਚਿਰ ਨੂੰ ਫੈਰ ਕੱਢਤੇ, ਸਿੱਧੇ ਛਾਤੀ ਤੇ ਕੱਢਤੇ, ਫੇਸ ਵੱਲ ਨੂੰ ਕੱਢਤੇ।
ਹਾਂਜੀ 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 ਵੀਰ,
ਪਰ ਠੀਕ ਆ ਬਾਈ, ਤੁਸੀਂ ਆਪਦਾ ਧਿਆਨ ਰੱਖੋ। ਹੋਰ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿ ਰਿਹਾ ਵੀਰ, ਇੱਦਾਂ ਦਾ ਨਾ ਕੰਮ ਕਰਿਆ ਕਰੋ ਜੋ ਕਿ ਟੂਰਨਾਮੈਂਟ ਕਰਵਾ ਰਿਹਾ ਆਪਾਂ ਵੀਰ, ਇੰਨੇ ਵਧੀਆ ਸ਼ੌਂਕ ਨੂੰ ਟੂਰਨਾਮੈਂਟ ਕਰਵਾਏ, ਉਰੇ ਸਾਰੇ ਪਹੁੰਚੇ ਹੋਏ ਸੀ ਤੇ ਵੀਰ ਹੁਣ ਐਡਾ ਬੜਾ ਕਾਂਡ ਹੋ ਗਿਆ। ਬਿਲਕੁਲ ਇੱਦਾਂ ਨਾ ਕਰਿਆ ਕਰੋ ਵੀਰ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਬਹੁਤ ਬਾਈ ਆਪਣਾ ਧਿਆਨ ਰੱਖੋ। ਸੋ ਆ ਤੁਸੀਂ ਜੀ ਜੀ ਜੀ
ਬਾਕੀ ਜੋ ਕੋਈ ਬੰਦਾ ਮਿਲਿਆ ਵੀਰ ਜ਼ਰੂਰ ਦੱਸਿਓ, ਜੇ ਕੋਈ ਬੰਦਾ ਮਿਲਿਆ ਵੀਰ ਦੱਸਿਆ ਮੈਨੂੰ ਜ਼ਰੂਰ ਦੱਸਿਓ
ਬਾਈ, ਜੇ ਤੁਸੀਂ ਫੋਟੋ ਲੱਭ ਪਾਓਗੇ ਉਸ ਬੰਦੇ ਦੀ ਸਾਨੂੰ ਦੱਸਿਓ, ਅਸੀਂ ਪੰਜਾਬੀਆਂ ਮੂਹਰੇ ਰੱਖਾਂਗੇ ਤਾਂ ਕਿ ਪੂਰਾ ਪੰਜਾਬ ਸਾਨੂੰ ਉਹ ਬੰਦਾ ਲੱਭਣ ਦੇ ਵਿੱਚ ਮਦਦ ਕਰੇ।
ਵੀਰ। ਮੈਂ ਫੋਟੋ ਆਪਾਂ ਵੀਰ ਫੋਟੋ ਕੋਈ ਨਹੀਂ, ਮੈਂ ਘਰ ਜਾ ਕੇ ਵੀ ਲਾਈਵ ਚੈੱਕ ਕਰੂੰਗਾ, ਕੱਲੀ ਕੱਲੀ ਫੋਟੋ ਦੇਖੂੰਗਾ, ਉਸ 'ਚ ਉਹ ਬੰਦਾ ਮੈਂ ਪਛਾਣ ਕੇ ਤੁਹਾਨੂੰ ਦੱਸ ਦੂੰਗਾ ਵੀਰ ਮੈਂ ਉਹ ਬੰਦਾ ਏ। ਬਾਕੀ ਪੁਲਿਸ ਮੁਲਾਜ਼ਮ ਨੂੰ ਦੱਸ ਦੂੰਗਾ ਕਿ ਉਹਨੇ ਕੱਢਿਆ ਜੀ।
ਬਿਲਕੁਲ ਬਾਈ, ਆਪਣਾ ਨੰਬਰ ਤੁਸੀਂ ਤਾਂ ਕਿ ਸਭ ਬਾਅਦ ਚ ਤੁਸੀਂ ਇਹਦੇ 'ਚ।
ਅੱਠ ਚਾਰ ਦੋ ਸੱਤ।